ਤੇ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਇਹ ਜਦੋਂ ਪਲਟਾ ਮਾਰਦੀ ਹੈ ਨਾ ਜਵਾਨੀ, ਤੇ ਵੱਡਿਆਂ ਵੱਡਿਆਂ ਨੂੰ ਧੂੜ ਚਟਾ ਦਿੰਦੀ ਆ। ਪਰ ਜਿਹੜਾ ਤੇਰੇ ਅੱਜ ਹੰਕਾਰ ਬੋਲਦਾ, ਧੌਣ 'ਚ ਕਿੱਲਾ ਬੋਲਦਾ ਨਾ ਤੇਰੇ, ਕਿ ਮੈਂ ਪਿੱਛੇ ਨਹੀਂ ਹਟੂੰਗਾ, ਮੈਂ ਤਾਂ ਮੁੱਖ ਮੰਤਰੀ ਆ, ਬਣਾਇਆ ਕਿਹਨੇ ਆ?
ਪੰਜਾਬ ਦੇ।
ਆਹ ਸਾਰਾ, ਇੱਕ ਮਿੰਟ ਬਈ, ਇੱਕ ਮਿੰਟ। ਆ ਪ੍ਰਸ਼ਾਸਨ ਖੜਾ, ਪਿੱਛੇ ਪੁਲਿਸ ਖੜੀ ਹੈ, ਇੱਧਰ ਅਫਸਰ ਖੜੇ ਆ। ਮੈਨੂੰ ਤਾਂ ਸਾਰੇ ਹੀ ਗਾਲਾਂ ਕੱਢਦੇ ਹੋਣੇ ਮੁੱਖ ਮੰਤਰੀ ਨੂੰ। ਕਿਉਂਕਿ ਦੇਖੋ, ਮੇਰੀ ਗੱਲ ਸੁਣੋ, ਨਾ ਲੋਕ ਚਾਹੁੰਦੇ ਆ ਤੇ ਨਾ ਪ੍ਰਸ਼ਾਸਨ ਚਾਹੁੰਦਾ ਵੀ ਸਾਡਾ ਟਕਰਾਅ ਹੋਵੇ ਕੋਈ। ਤੇ ਗੱਲ ਵੀ ਪ੍ਰਸ਼ਾਸਨ ਨੂੰ ਵੀ ਪਤਾ, ਅਫਸਰਾਂ ਨੂੰ ਵੀ ਪਤਾ ਹੈ ਵੀ ਜੋ ਹੋਇਆ ਭਾਨੇ ਨਾਲ ਧੱਕਾ ਹੋਇਆ। ਇਹ ਵੈਸੇ ਨਹੀਂ ਬੋਲਣਗੇ, ਊਂ ਤਾਂ ਕਹੀ ਜਾਂਦੇ ਨੇ ਕਿ ਯਾਰ ਤੁਸੀਂ ਬਿਨਾਂ ਗੱਲ ਤੋਂ ਗੱਲ ਬਣਾਈ ਜਾਂਦੇ ਵੀ ਕੁੱਟਮਾਰ ਹੋਈ ਹੈ। ਆਫ the record ਕਹਿੰਦੇ ਆ ਕਿ ਹਾਂ ਧੱਕਾ ਹੋਇਆ। ਸੋ ਇਹਦਾ ਮਤਲਬ ਹਲੇ ਇਹ ਸਮਝ ਨਹੀਂ ਆ ਰਹੀ ਕਿ ਕਿਹੜੀ ਇੰਟੈਲੀਜੈਂਸੀ ਹੈ, ਕਿਹੜੀ ਸੀਆਈਡੀ ਹੈ ਜਿਹੜੀ ਰਿਪੋਰਟ ਦੇ ਰਹੀ ਹੈ ਕਿ ਲੋਕ ਤਾਂ ਬਹੁਤ ਖੁਸ਼ ਆ ਜੀ, ਲੋਕ ਤਾਂ ਬਾਗੋ ਬਾਗ ਆ ਜੀ। ਹੁਣ ਮੁੱਖ ਮੰਤਰੀ ਕਹਿੰਦਾ ਵੀ ਭਾਈ ਮੈਂ ਤਾਂ 14 ਜਿੱਤੂਗਾ, ਬੱਚੇ ਚੰਡੀਗੜ੍ਹ ਜਿੱਤੂਗਾ। ਹੁਣ ਇਹ ਜਿਹੜੇ ਸਮਝ ਲੈ ਭਰਾਵਾ।
ਘਰ ਵਾਲੀ ਰੱਖ ਲੈ ਬਾਬਾ। ਉਹ ਨਾ ਹਾਰ ਕੇ ਕਿਤੇ ਤਲਾਕ ਦੇ।
ਚਲੋ ਆਪਾਂ ਨਿੱਜੀ, ਮੇਰਾ ਵੀਰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਨਿੱਜੀ ਆਪਾਂ ਕਿਸੇ ਤੇ ਵੀ ਆਪਾਂ ਕਿੰਤੂ ਨਹੀਂ ਕਰਨਾ, ਕਿਉਂਕਿ ਕਿਸੇ ਇਨਸਾਨ ਦੀ ਨਿੱਜੀ ਜ਼ਿੰਦਗੀ ਬਾਰੇ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਵੀ ਆਪਾਂ, ਮੈਂ ਇੱਕ ਹੋਰ ਨਸੀਹਤ ਦੇਣਾ ਚਾਹੁੰਦਾ, ਆਪਾਂ ਫੇਸਬੁੱਕਾਂ ਦੇ ਉੱਤੇ ਵੀ ਗਾਲਾਂ ਲਿਖ ਦਿੰਦੇ ਆ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਇਹ ਚੰਗਾ ਨਹੀਂ ਹੈ, ਇਹ ਆਪਣੇ ਕਿਰਦਾਰ ਨਹੀਂ ਹੈ। ਮੈਂ ਪਹਿਲਾਂ ਗੱਲ ਕਰਕੇ ਗਿਆ ਕਿਰਦਾਰਾਂ ਦੀ, ਸਿੱਖ ਦਾ ਕਿਰਦਾਰ ਨਹੀਂ, ਪੰਜਾਬੀ ਦਾ ਕਿਰਦਾਰ ਨਹੀਂ। ਅਸੀਂ ਹਮੇਸ਼ਾ ਦੂਜੀਆਂ ਧੀਆਂ ਭੈਣਾਂ ਦੀ ਖਾਤਰ ਉਹ ਜਾ ਕੇ ਕਾਬਲ ਕੰਧਾਰ ਤੱਕ ਅਸੀਂ ਟੱਕਰ ਲਈ ਹੈ। ਤੇ ਅਸੀਂ ਅੱਜ ਮੈਨੂੰ ਲੱਗਦਾ ਕਿ ਕਿਰਦਾਰ ਦੇ ਪੱਖੋਂ ਵੀ ਇਹ ਬਹੁਤ ਕਮੀਆਂ ਵੱਡੀਆਂ ਆ ਗਈਆਂ ਸਾਡੇ 'ਚ। ਠੀਕ ਹੈ, ਕਿਸੇ ਬੰਦੇ ਦੇ ਨਾਲ ਸਾਡੇ ਵਿਚਾਰ ਮਤਭੇਦ ਹੁੰਦੇ ਨੇ, ਨਹੀਂ ਸਹਿਮਤੀ ਹੁੰਦੀ, ਉਹਨੂੰ ਚੰਗਾ ਮਾੜਾ ਲਿਖ ਦਿਓ ਵੀ ਭਾਈ ਇਹ ਚੰਗੀ ਨਹੀਂ ਗੱਲ ਜਾਂ ਇਹ ਮਾੜੀ ਹੈ, ਉਹਦੀ ਮਾਂ ਤੱਕ, ਉਹਦੀ ਭੈਣ ਤੱਕ ਜਾਣਾ, ਇਹ ਸਾਡੇ ਕਿਰਦਾਰ ਨਹੀਂ ਆ। ਸੋ ਮੈਂ ਤੁਹਾਨੂੰ ਵੀ ਅੱਜ ਨੌਜਵਾਨੋਂ ਬੇਨਤੀ ਕਰੂੰਗਾ, ਵੱਡੇ ਪੱਧਰ ਤੇ ਇਕੱਠੇ ਹੋਏ ਹੋ, ਕਿ ਆਪਾਂ ਕਦੇ ਵੀ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਬੰਦੇ ਬਾਰੇ ਕੋਈ ਟਿੱਪਣੀ ਕਰਨੀ ਹੈ, ਕੋਈ ਲਿਖਣਾ ਹੈ, ਤਾਂ ਉਹਦੀ ਮਾਂ ਭੈਣ ਬਾਰੇ ਨਾ ਬੋਲਿਆ ਜਾਵੇ। ਵਿਚਾਰਾਂ ਦੇ ਬਹੁਤ ਵਾਰੀ ਵਖਰੇਵੇਂ ਹੁੰਦੇ ਆ, ਬੰਦੇ ਇਕੱਠੇ ਵੀ ਹੋ ਜਾਂਦੇ ਆ, ਪਰ ਆਪਾਂ ਜਦੋਂ ਇੱਕ ਲੀਹ ਖਿੱਚ ਲੈਂਦੇ ਆ ਜਾਂ ਆਪਾਂ ਅੱਖਾਂ ਤੇ ਪੱਟੀ ਬੰਨ੍ਹ ਲੈਂਦੇ ਆ ਜਾਂ ਆਪਾਂ ਅੰਨ੍ਹੇ ਭਗਤ ਬਣ ਜਾਂਦੇ ਆ ਵੀ ਯਾਰ ਨਹੀਂ, ਮੈਂ ਤਾਂ ਇਸੇ ਬੰਦੇ ਦੇ ਮਗਰ ਆ ਜੀ, ਸਾਨੂੰ ਫਿਰ ਉਹ ਜਿਹੜਾ ਜਿੱਡਾ ਮਰਜ਼ੀ ਮਾੜਾ ਬੰਦਾ ਹੋਵੇ, ਸਾਨੂੰ ਚੰਗਾ ਹੀ ਲੱਗਦਾ ਹੁੰਦਾ। ਸੋ ਇਸ ਕਰਕੇ ਇਹ ਗੱਲਾਂ ਮੇਰਾ ਵੀਰ ਧਿਆਨ ਨਾਲ ਆਪਾਂ ਸੁਣੀ ਚੱਲੋ, ਮੈਂ ਸੁਣਾਈ ਚੱਲੂੰਗਾ। ਥੋੜਾ ਜਿਹਾ ਬਿਮਾਰ ਆ, ਪਰ ਫੇਰ ਵੀ ਕਿਉਂ ਲਗਾਤਾਰ ਕਈ ਦਿਨ ਹੋ ਗਏ। ਕੱਲ ਵੀ ਤੁਹਾਡੇ ਸੰਗਰੂਰ ਜ਼ਿਲ੍ਹੇ 'ਚ ਪਿੰਡਾਂ 'ਚ ਬੋਲ ਕੇ ਗਿਆ, ਪਰਸੋਂ ਵੀ ਬੋਲ ਕੇ ਗਿਆ, ਉਦੋਂ ਪਹਿਲਾਂ ਵੀ ਲਗਾਤਾਰ ਪਿੰਡਾਂ 'ਚ ਪ੍ਰਚਾਰ ਕਰਦਾ ਰਿਹਾ। ਵੈਸੇ 14 ਤਰੀਕ ਤੋਂ ਤੁਰੇ ਹੋਏ ਆ ਲਗਾਤਾਰ, ਰੋਜ਼ ਬੋਲਣਾ ਬਹੁਤ ਔਖਾ।
ਵਧੀਆ ਦਵਾਈ ਬੂਟੀ ਲੈ ਲੈ।
ਕਹਿੰਦੇ ਹੁੰਦੇ ਜਿਹੜਾ ਬੰਦਾ, ਇੱਕ ਬੰਦਾ 12 ਘੰਟੇ ਕਹੀ ਦਾ ਕੰਮ ਕਰ ਲੇ, ਕਹੀ ਚਲਾ ਲੇ ਲਗਾਤਾਰ, ਤੇ 1 ਘੰਟਾ ਬੋਲ ਲੇ, ਬਰਾਬਰ ਹੁੰਦਾ ਕੰਮ। ਇੰਨਾ ਜ਼ੋਰ ਲੱਗਦਾ। ਕਹੀ ਦਾ ਸਰੀਰ ਦਾ ਜ਼ੋਰ ਲੱਗਣਾ ਹੈ, ਬੋਲਣ ਦੇ ਦਿਮਾਗ ਦਾ ਵੀ ਜ਼ੋਰ ਲੱਗਦਾ, ਸੋਚ ਕੇ ਬੋਲਣਾ ਪੈਂਦਾ ਹੈ, ਕੋਈ ਗੱਲ ਗਲਤ ਨਾ ਨਿਕਲ ਜੇ। ਇਸ ਕਰਕੇ ਮੇਰਾ ਵੀਰ ਬੇਨਤੀ ਹੈ, ਸੁਣੀ ਚੱਲੋ ਟਿਕਾ ਦੇ ਨਾਲ, ਆਪਾਂ ਗੱਲਾਂ ਬਾਤਾਂ ਕਰਦੇ ਰਵਾਂਗੇ। ADGP ਇੱਥੇ ਆਏ ਨੇ, ਉਹਨਾਂ ਨਾਲ ਦੁਬਾਰਾ ਗੱਲਬਾਤ ਫੇਰ ਚੱਲੀ ਹੈ। ਆਪਣੇ ਆਗੂ ਕੁਝ ਪਿੱਛੇ ਫਸੇ ਹੋਏ ਸੀਗੇ, ਇਹ ਬੜਬਰ ਕੋਲੇ, ਉੱਥੇ ਉਹਨਾਂ ਨੇ ਅੱਗੇ ਉਹਨਾਂ ਦਾ ਕਾਫਲਾ ਵਧਿਆ, ਉਹਨਾਂ ਕੋਲੇ ਵੀ ਕਾਫਲਾ ਆਈ ਹੈ ਵੱਡੀ ਗਿਣਤੀ 'ਚ। ਸੋ ਉਹ ਆਪਣੇ ਨੇੜੇ ਪਹੁੰਚਣ ਵਾਲੇ ਆ। ਜਦੋਂ ਉਹ ਆਉਂਦੇ ਆ ਤਾਂ ਉਹਦੀ ਮੈਂ ਨਾਲ ਦੀ ਨਾਲ ਆਪਾਂ ਸਾਰੀ ਗੱਲਬਾਤ ਮੀਟਿੰਗ ਕਰਕੇ ਤੁਹਾਨੂੰ ਦੱਸਦਾ ਵੀ ਭਈ ਆਹ ਫੈਸਲਾ ਹੋਇਆ। ਉਹ ਪ੍ਰਸ਼ਾਸਨ ਲਿਆ ਕੇ ਰੱਖਦੇ ਜਾਂ ਆਪਾਂ ਰੱਖ ਦਈਏ। ਜੇ ਨਹੀਂ ਵੀ ਹੁੰਦਾ ਤਾਂ ਆਪਾਂ ਜੰਮੇ ਵੇ ਤਾਂ ਹੈਗੇ ਹੀ ਆ, ਡਟੇ ਵੇ ਤਾਂ ਹੈਗੇ ਹੀ ਆ। ਫਿਰ ਤਾਂ ਕਹਿ ਦਿਓ, ਸੁਨੇਹੇ ਲਾ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਿੰਨੇ ਵੀ ਸਾਡੇ ਪਿੰਡਾਂ ਚ ਆਲੇ ਦੁਆਲੇ ਕੋਈ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਬਿਸਤਰੇ ਲੈ ਕੇ ਇੱਧਰ ਨੂੰ ਧੀਰਾ ਘੱਤ ਦਿਓ। ਸੋ ਆਪਾਂ ਗੱਲ ਕਰਦੇ ਸੀਗੇ ਆਪਾਂ ਗੱਲ ਕਰਦੇ ਸੀ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਲੋਕ ਰੋਹ ਨਹੀਂ ਦਿਖ ਰਿਹਾ। ਸ਼ਾਇਦ ਹਰ ਇੱਕ ਬੰਦਾ ਹੀ ਉਸ ਕੁਰਸੀ ਤੇ ਪਹੁੰਚ ਕੇ ਇੰਨਾ ਅੰਨਾ ਹੋ ਜਾਂਦਾ ਹੈ, ਨਸ਼ਾ ਹੀ ਐਡਾ ਵੱਡਾ, ਪਾਵਰ ਹੀ ਐਡੀ ਵੱਡੀ ਹੈ, ਤਾਕਤ ਹੀ ਐਡੀ ਵੱਡੀ ਹੈ, ਉਹ ਕੁਰਸੀ ਦੀ ਵੀ ਜਿੱਧਰ ਨੂੰ ਫੋਨ ਕਰਤਾ ਜਵਾਬ ਤਾਂ ਆਉਣਾ ਹੀ ਨਹੀਂ। ਹਾਂ ਹੀ ਹਾਂ ਹੋਣੀ ਆ, ਹਾਂ ਹੀ ਹਾਂ ਹੋਣੀ ਆ, ਜਿਹਨੂੰ ਮਰਜ਼ੀ ਕਰ ਦੇਣ। ਇਹ ਚੱਕਰ ਦੇ ਵਿੱਚ ਵੀ ਉਸ ਇਨਸਾਨ ਦਾ ਜਿਹੜਾ ਦਿਮਾਗ ਆ ਉਹ ਖਰਾਬ ਹੋ ਚੁੱਕਿਆ ਭਰਾਵੋ। ਸੋ ਇਸ ਲਈ ਉਹਦੀ ਮੱਤ ਦਾ ਦਿਮਾਗ ਟਿਕਾਣੇ ਕਿਹਨੇ ਲਿਆਉਣਾ? ਲੋਕਾਂ ਨੇ। ਲੋਕਾਂ ਨੇ ਟਿਕਾਣੇ ਲਿਆਉਣਾ ਤਾਂ ਮੂਹਰੇ 24 ਆਉਂਦੀ ਹੈ, ਉਦੋਂ ਨਾ ਕਸਰ ਰਹਿ ਜਾਏ ਕੋਈ। ਇਸ ਕਰਕੇ ਆਪਾਂ ਉਦੋਂ ਨਾ ਨਿੱਜੀ ਹਿੱਤਾਂ 'ਚ ਫਸ ਜਾਂਦੇ ਹੁੰਦੇ ਆ। ਮੈਂ ਪਹਿਲਾਂ ਵੀ ਦੱਸ ਕੇ ਗਿਆ ਵੀ ਉਦੋਂ ਇਹਨਾਂ ਦੀ ਜੜ੍ਹ ਪੱਟਣੀ ਬਹੁਤ ਜ਼ਰੂਰੀ ਹੈ। ਆਪਾਂ ਪਿੱਛੇ ਮੂੰਹ ਪਾਤਾ ਇਹਨਾਂ ਨੂੰ, ਜਿੰਨੇ ਜ਼ੁਲਮ ਕੀਤੇ ਆਪਾਂ ਵੱਧ ਚੜ੍ਹ ਕੇ ਨਾਲ ਖੜਦੇ ਰਹੇ। ਇਹਨਾਂ ਦਾ ਜ਼ੁਲਮ ਵੱਧਦਾ ਗਿਆ, ਆਪਾਂ ਨਾਲ ਫਿਰ ਵੀ ਖੜੀ ਗਏ। ਉਹਨੇ ਸੱਟ ਮਾਰਨੀ ਪੈਣੀ ਹੈ।
ਸੋ ਮੇਰਾ ਵੀਰ, ਮੈਂ ਗੱਲਬਾਤ ਕਰਦਾ ਦੁਬਾਰੇ, ਮੈਂ ਦੁਬਾਰਾ ਤੁਹਾਡੇ ਕੋਲ ਤਾਂ ਆਇਆ ਸੀਗਾ ਵੀ ਆਥਣ ਜਿਹੇ ਦਾ ਟਾਈਮ ਹੋ ਗਿਆ। ਕੋਈ ਨੌਜਵਾਨ ਮੇਰਾ ਵੀਰ, ਇੱਕ ਤਾਂ ਕੋਈ ਦਾਰੂ ਪਿਆਲੇ ਤੋਂ ਵੀ ਗੁਰੇਜ਼ ਕਰਿਆ ਕਰੀਏ ਆਪਾਂ। ਗੁੱਸਾ ਨਾ ਕਰਿਓ, ਕਿਉਂਕਿ ਮੈਂ ਤੁਹਾਡੇ ਲਈ ਕਹਿਣਾ, ਤੁਸੀਂ ਮੇਰੇ ਹੋ ਤੇ ਮੈਂ ਤੁਹਾਡਾ ਬਾਈ। ਬੜਾ ਦੁੱਖ ਹੁੰਦਾ, ਬੜਾ ਦਰਦ ਹੁੰਦਾ, ਦਿਲ ਦੇ ਵਿੱਚੋਂ ਚੀਸ ਨਿਕਲਦੀ ਹੈ ਜਦੋਂ ਕਿਸੇ ਮਾਂ ਦਾ ਨੌਜਵਾਨ ਪੁੱਤ ਕੋਈ ਟੀਕਾ ਲਾ ਕੇ ਮਰਿਆ ਪਿਆ ਹੁੰਦਾ ਹੈ, ਕੋਈ ਸ਼ਰਾਬ ਧੁੱਤ ਹੁੰਦਾ ਹੈ, ਕੋਈ ਸ਼ਰਾਬ ਨਾਲ ਲੀਵਰ ਗਲ ਕੇ ਗੁਰਦੇ ਫੇਲ ਹੋ ਕੇ ਮਰ ਜਾਂਦਾ ਹੈ। ਅੱਜ ਕੱਲ੍ਹ ਦਾ ਗੀਤ ਵੀ ਇਹੋ ਜਿਹੇ ਚੱਲ ਪਏ ਵੀ ਚਿੱਟਾ ਨਾ ਪੀਂਦਾ ਹੋਵੇ, ਦਾਰੂ ਦੂਰੂ ਦਾ ਚੱਲ ਜੂ। ਯਾਨੀ ਅਸੀਂ ਦਾਰੂ ਨਸ਼ਾ ਹੀ ਮੰਨਣੋਂ ਹਟ ਗਏ ਯਾਰ।
ਸਹੀ ਗੱਲ ਕਹੀ ਆ ਲੱਖਾ ਸਿਧਾਣੇ।
ਤੇ ਸਭ ਤੋਂ ਵੱਧ ਇਸ ਵੇਲੇ ਨੁਕਸਾਨ ਕੀ ਕਰ ਰਹੀ ਹੈ? ਦਾਰੂ ਕਰ ਰਹੀ ਹੈ ਸਾਡਾ। ਤੁਸੀਂ ਦੇਖੋ, ਹੁਣ ਵਿਆਹਾਂ ਦਾ ਦੌਰ ਹੈ, ਦਾਰੂ ਪੀ ਕੇ ਗੱਡੀ ਚਲਾਉਣ ਲੱਗ ਜਾਂਦੇ ਆ, ਵੀ ਸਾਰਾ ਪਰਿਵਾਰ ਬਿਠਾ ਲੈਂਦੇ ਆ, ਲਿਆ ਕੇ ਗੱਡੀ ਵਾੜ ਦਿੰਦੇ ਆ ਟਰੱਕ ਥੱਲੇ। ਆਪਾਂ ਰੋਜ਼ ਖਬਰ ਇੱਕ ਦਿਨ ਲੱਗਦੀ ਹੈ ਵੀ ਪੰਜ ਮੈਂਬਰ ਪਰਿਵਾਰ ਦੇ ਮਰ ਗਏ, ਸੱਤ ਮਰ ਗਏ ਜੀ।